ਅੱਜ ਤੋਂ ਕਾਫੀ ਸਮਾਂ ਪਹਿਲਾਂ ਜਦੋਂ ਹਰੇਕ ਲੋਕ ਕਿੱਤਾ ਕਰਦੇ ਆਪਦਾ ਅਤੇ ਉਹਦੀ ਜੋ ਵੀ ਬਚਤ ਹੁੰਦੀ ਸੀ, ਉਹਦਾ ਜੋੜ ਲਵਾਉਣ ਪਿੰਡ ਦੇ ਵਿੱਚ ਕੋਈ ਇੱਕ ਅੱਧਾ ਪੜ੍ਹਿਆ ਲਿਖਿਆ ਬੰਦਾ ਹੁੰਦਾ ਸੀ, ਉਹ ਤੋਂ ਜੋੜ ਲਵਾਉਂਦੇ ਹੁੰਦੇ ਸੀਗੇ। ਅਤੇ ਹੌਲੀ ਹੌਲੀ ਲੋਕ ਪੰਜ ਸੱਤ ਕਲਾਸਾਂ ਪੜ੍ਹਨ ਲੱਗ ਗਏ ਅਤੇ ਫਿਰ ਆਪ ਜੋੜ ਲਾਉਣ ਲੱਗ ਗਏ, ਅਤੇ ਜੋ ਜੋੜ ਵੱਡੇ ਹੋਣ ਲੱਗ ਗਏ ਅਤੇ ਲੋਕ ਵੱਧ ਪੜ੍ਹ ਪੁੜ੍ਹ ਗਏ ਅਤੇ ਫਿਰ ਉਹ ਕੈਲਕੂਲੇਟਰ 'ਤੇ ਜੋੜ ਲਾਉਣ ਲੱਗ ਗਏ। ਅਤੇ ਹੁਣ ਸਮਾਂ ਇਸ ਲੋਟ ਹੈਗਾ ਵੀ ਸਾਰੇ ਪੈਸੇ ਖਾਤੇ 'ਚ ਹੁੰਦੇ ਨੇਗੇ ਬੰਦੇ ਦੇ ਅਤੇ ਉਹਨੂੰ ਪਤਾ ਲੱਗ ਜਾਂਦਾ ਰਹਿੰਦਾ ਵੀ ਇੰਨੇ ਕੁ ਰਹਿ ਗਏ, ਇੰਨੇ ਕੁ ਹੋ ਗਏ, ਇੰਨਾ ਕੈਸ਼ ਰਹਿ ਗਿਆ, ਇੰਨਾ ਕੁ ਚੱਲ ਗਿਆ, ਜੋੜ ਵੱਡੇ ਹੋਣ ਲੱਗ ਗਏ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਜੋੜ ਹੈਗਾ ਜਿਹੜਾ, ਇਹ ਹੋਰ ਵੀ ਤਰੱਕੀ ਕਰ ਜੂਗਾ। ਅਤੇ ਇਹ ਜਿਹੜੀ ਚੀਜ਼ ਹੈਗੀ ਵੀ ਕਹਿਣ ਦਾ ਭਾਵ ਇਹ ਹੈਗਾ ਵੀ ਪਹਿਲਾਂ ਪਿੰਡ ਦੇ ਵਿੱਚ ਜਿਹੜਾ ਬੰਦਾ ਹੁੰਦਾ ਸੀਗਾ, ਜੋੜ ਘਟਾਓ ਕਰਦਾ ਹੁੰਦਾ ਸੀ, ਉਹ ਕੁਛ ਨਾ ਕੁਛ ਲੈਂਦਾ ਵੀ ਹੁੰਦਾ ਸੀਗਾ ਅਤੇ ਉਹ ਹੁਣ ਬੇਰੁਜ਼ਗਾਰ ਹੋ ਗਿਆ। ਹੁਣ ਹੁਣ ਕੈਲਕੂਲੇਟਰ ਵੀ ਬੇਰੁਜ਼ਗਾਰ ਹੋ ਗਏ। ਹੁਣ ਖਾਤਿਆਂ 'ਚ ਪੈਸੇ ਪਏ ਸਰੇਆਮ ਹੀ ਦਿਖ ਜਾਂਦੇ ਨੇ ਬੰਦੇ ਨੂੰ ਵੀ ਇੰਨੇ ਕੁ ਰਹਿ ਗਏ, ਇੰਨੇ ਕੁ ਪੈ ਗਏ। ਅਤੇ ਇਹ ਜਿਹੜੀ ਤਰੱਕੀ ਹੈਗੀ, ਇਹ ਐਂ ਚੱਲੀ ਜਾਂਦੀ ਰਹਿੰਦੀ ਹੁੰਦੀ ਹੈਗੀ। ਆਪ ਤੋਂ ਆਪਾਂ ਦਾ ਜਿਹੜਾ ਕਿੱਤਾ ਗਾ, ਉਹ ਬਚਾ ਕੇ ਰੱਖਣਾ ਚਾਹੀਦਾ, ਕਿਉਂਕਿ ਕੋਈ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਕਿਸ ਤਰ੍ਹਾਂ ਦੀ ਤਕਨੀਕ ਆ ਜੇ ਅਤੇ ਆਪਾਂ ਨੂੰ ਬੇਰੁਜ਼ਗਾਰ ਕਰ ਦੇ। ਪੜ੍ਹਾਈ ਬਹੁਤ ਜ਼ਰੂਰੀ ਹੈਗੀ ਅੱਜ ਦੇ ਸਮੇਂ ਦੇ ਵਿੱਚ, ਪੜ੍ਹਾਈ ਬਿਨਾਂ ਕੁਛ ਨਹੀਂ ਹੈਗਾ।